ਸੋ ਸਵਾਗਤ ਕਰਦੇ ਆ ਜੀ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ ਮੈਂ ਹਾਂ ਗੋਬਿੰਦ ਰਾਏ ਤੇ ਲੰਡਨ ਬ੍ਰਿਜ ਦੇ ਬਿਲਕੁਲ ਸਾਹਮਣੇ ਖੜੇ ਆ ਤੇ ਇੱਥੇ ਜਿਹੜੀ ਨਦੀ ਥੱਲੇ ਚੱਲਦੀ ਆ ਥੇਮਜ਼ ਨਦੀ ਆ ਉਹਦਾ ਨਾਮ ਤੇ ਜਦੋਂ ਉਹ ਇਹ ਥੱਲੇ ਦੀ ਕਿਸ਼ਤੀ ਲੰਘਦੀ ਆ ਤੇ ਉਹ ਇੱਕਦਮ ਓਪਨ ਹੋ ਜਾਂਦੀ ਆ ਆਉ ਵਿਖਾਉਣੇ ਆ ਤੁਹਾਨੂੰ ਕੁਝ ਤੁਸੀਂ लंदन ब्रिज का नज़ारा <laughs>

ਲੰਡਨ ਦੇ ਵਿੱਚ ਖੜੇ ਆ ਦੇ ਲੋਕ ਸਿਆਲੇਦੋਲੇ ਖੂਬਸੂਰਤ ਇਹ ਮਾਰਤਾ ਆ ਕਰੂਜ਼ ਖੜਾ ਹੈ ਇਹ ਫੂਡ ਜੰਕਸ਼ਨ ਹੈ ਫੂਡ ਜੰਕਸ਼ਨ ਦੇ ਵਿੱਚ ਆਪਾਂ ਖਾਪੀ ਰਹੇ ਆ միայն օգնեմ եթե գնալու եք 80-ը